ਪਹੁੰਚਣਾ ਹੈ ਸੱਚਖੰਡ ਤੱਕ, ਪਹੁੰਚਣਾ ਹੈ ਹਕੀਕਤ ਤੱਕ, ਪਹੁੰਚਣਾ ਹੈ ਗਿਆਨ ਕਾਂਡ ਤੱਕ, ਤੋ ਕਿਸ ਤਰ੍ਹਾਂ ਪਹੁੰਚੀਏ? ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਰਸਤੇ ਦੇ ਵਿੱਚ ਚਾਰ ਪੜਾਅ ਨੇ, ਜਿਨ੍ਹਾਂ ਤੋਂ ਲੰਘ ਕੇ ਮਨੁੱਖ ਪਹੁੰਚੇਗਾ ਸੱਚਖੰਡ ਤੱਕ। ਉੱਥੇ ਜਿੱਥੇ ਸੱਚ ਹੀ ਸੱਚ ਹੈ, ਆਨੰਦ ਹੈ, ਸੁੰਦਰਤਾ ਹੈ, ਰਸ ਹੈ, ਸਦੀਵੀ ਖੇੜਾ ਹੈ, ਉੱਥੇ ਤੱਕ ਪਹੁੰਚਣਾ ਹੈ। ਕਿਵੇਂ ਪਹੁੰਚਿਆ ਜਾਏ? ਜੈਸੇ ਪ੍ਰਥਮ ਦੱਸਿਆ ਮੁਹੰਮਦ ਸਾਹਿਬ ਨੇ, ਸ਼ਰੀਅਤ ਚਾਹੀਦੀ ਹੈ। ਜੋ ਸ਼ਰ੍ਹਾ ਦੇ ਚ ਨਹੀਂ ਆਉਂਦਾ, ਉਹ ਹੱਕ ਤੱਕ ਨਹੀਂ ਪਹੁੰਚ ਸਕੇਗਾ। ਪਰ ਜੋ ਕਰਮ ਕਾਂਡ ਨਹੀਂ ਕਰਦਾ, ਉਹ ਗਿਆਨ ਕਾਂਡ ਤੱਕ ਨਹੀਂ ਪਹੁੰਚ ਸਕੇਗਾ। ਐਸਾ ਸਨਾਤਨੀਆਂ ਦਾ ਕਹਿਣਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ ਹੈ, ਜੋ ਧਰਮ ਖੰਡ ਤੱਕ ਨਹੀਂ ਆਇਆ, ਉਹਦਾ ਸੱਚਖੰਡ ਤੱਕ ਪਹੁੰਚਣਾ ਬਹੁਤ ਕਠਿਨ ਹੈ, ਬਹੁਤ ਔਖਾ ਹੈ। ਚਾਰ ਪੜਾਅ ਤੇ ਪੰਜਵੀਂ ਮੰਜ਼ਿਲ ਹੈ, ਐਸਾ ਗੁਰੂ ਨਾਨਕ ਨੇ ਬੜਾ ਸੁੰਦਰ ਨਿਰਣਾ ਕਰਕੇ ਜਗਤ ਦੇ ਸਾਹਮਣੇ ਗੁਰੂ ਪੰਥ ਦੀ ਵਿਆਖਿਆ ਕੀਤੀ ਹੈ। ਪਹਿਲਾ ਪੜਾਅ ਹੈ ਧਰਮ ਖੰਡ, ਦੂਸਰਾ ਪੜਾਅ ਹੈ ਗਿਆਨ ਖੰਡ, ਤੀਸਰਾ ਪੜਾਅ ਹੈ ਸਰਮ ਖੰਡ, ਚੌਥਾ ਪੜਾਅ ਹੈ ਕਰਮ ਖੰਡ ਤੇ ਪੰਜਵੀਂ ਮੰਜ਼ਿਲ ਹੈ ਸੱਚਖੰਡ, ਜਿੱਥੇ ਮਨੁੱਖ ਨੇ ਪਹੁੰਚਣਾ ਹੈ। ਧਾਰਮਿਕ ਮਨੁੱਖ, ਸਾਧਨਾ ਕਰਨ ਵਾਲਾ ਬੰਦਾ ਸਵੈਮ ਨਿਰਣਾ ਕਰ ਸਕੇਗਾ, ਮੈਂ ਕਿਹੜੇ ਪੜਾਅ ਤੇ ਪਹੁੰਚਿਆ। ਆਖਰ ਅਸੀਂ ਦੇਖਦੇ ਹਾਂ, ਕੋਈ ਮਨੁੱਖ ਮੁਸਾਫਰਤ ਤੈਅ ਕਰਦਾ ਹੈ, ਰੇਲ ਦੇ ਵਿੱਚ ਬੈਠਾ ਹੋਵੇ, ਚਾਹੇ ਉਹ ਸਫ਼ਰ ਕਾਰ ਤੇ ਬੱਸ ਦੇ ਵਿੱਚ ਕਰੇ, ਰਸਤੇ 'ਚ ਜਿਉਂ-ਜਿਉਂ ਪੜਾਅ ਆਉਂਦੇ ਨੇ, ਉਹ ਅੰਦਾਜ਼ਾ ਲਾ ਲੈਂਦਾ ਹੈ ਬਈ ਮੈਂ ਹੁਣ ਇਤਨੀ ਦੂਰ ਦੇ ਵਿੱਚ ਪਹੁੰਚ ਗਿਆ, ਮੈਂ ਹੁਣ ਅੱਧ ਵਿਚਕਾਰ ਦੇ ਵਿੱਚ ਆ ਗਿਆ, ਹੁਣ ਮੰਜ਼ਿਲ ਨੇੜੇ ਹੈ, ਹੁਣ ਮੈਂ ਮੰਜ਼ਿਲ ਦੇ ਵਿੱਚ ਪਹੁੰਚਣ ਵਾਲਾ। ਰਸਤੇ ਦੇ ਮੀਲ ਪੱਥਰ ਦੇਖਦਿਆਂ ਦੇਖਦਿਆਂ ਮਨੁੱਖ ਆਪਣੀ ਮੁਸਾਫਰਤ ਦਾ ਅੰਦਾਜ਼ਾ ਲਾ ਲੈਂਦਾ ਹੈ ਕਿ ਮੈਂ ਕਿਤਨੀ ਤੈਅ ਕੀਤੀ। ਇਸੇ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਕਿ ਮਨੁੱਖ ਸਵੈਮ ਇਹ ਵੀ ਅੰਦਾਜ਼ਾ ਲਗਾ ਸਕਦਾ ਹੈ ਕਿ ਮੈਂ ਪ੍ਰਮਾਤਮਾ ਦਾ ਮਾਰਗ ਕਿਤਨਾ ਚੱਲਿਆ, ਰੱਬ ਤੋਂ ਕਿਤਨੀ ਦੂਰ ਹਾਂ ਜਾਂ ਕਿਤਨੇ ਨੇੜੇ ਹਾਂ। ਅਗਰ ਉਹ ਸਵੈਮ ਇਸ ਢੰਗ ਨਾਲ ਵੇਖਣਾ ਚਾਹੇ ਤਾਂ ਵੇਖ ਸਕੇਗਾ। ਧਰਮ ਖੰਡ ਪਹਿਲਾ ਪੜਾਅ ਹੈ ਔਰ ਇਸ ਪੜਾਅ ਦੀ ਵਿਆਖਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਢੰਗ ਨਾਲ ਕਰਦੇ ਨੇ ਕਿ ਰਾਤੀ ਰੁੱਤੀ ਥਿਤੀ ਵਾਰ, ਪੌਣ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਧਰਮਖੰਡ ਦੀ ਵਿਆਖਿਆ ਮਹਾਰਾਜ ਇਹ ਕਰਦੇ ਨੇ ਕਿ ਸਮੁੱਚੇ ਨਿਜ਼ਾਮ ਦੇ ਵਿੱਚ ਇੱਕ ਤਰਤੀਬ ਹੈ। ਰਾਤ ਹਨ, ਰੁੱਤਾਂ ਨੇ, ਥਿੱਤਾਂ ਨੇ, ਵਾਰ ਹਨ, ਸੂਰਜ, ਚੰਦ, ਤਾਰੇ ਨੇ, ਗ੍ਰਹਿ ਨਛੱਤਰ ਨੇ, ਸਾਰੇ ਦੇ ਸਾਰੇ ਬਕਾਇਦਾ ਤਰਤੀਬ ਦੇ ਚ ਨੇ, ਮਰਿਆਦਾ ਦੇ ਚ ਨੇ, ਵਿਧੀ ਵਿਧਾਨ ਦੇ ਮੁਤਾਬਕ ਚੱਲ ਰਹੇ ਨੇ। ਸਮੁੱਚੀ ਦੁਨੀਆ ਦੇ ਟ੍ਰੈਫਿਕ ਦੇ ਰੂਲ ਮੌਜੂਦ ਨੇ, ਲੇਕਿਨ ਫਿਰ ਵੀ ਐਕਸੀਡੈਂਟ ਹੁੰਦੇ ਨੇ, ਟਕਰਾਓ ਹੁੰਦਾ ਹੈ। ਰੂਲ ਬਣੇ ਹੋਏ ਨੇ, ਫਿਰ ਵੀ ਰੋਜ਼ ਟਕਰਾਓ ਹੋ ਜਾਂਦੇ ਨੇ। ਆਸਮਾਨ ਦੇ ਚ ਝਾਤ ਮਾਰੀਏ, ਅਣਗਿਣਤ ਗ੍ਰਹਿ ਨਛੱਤਰ ਨੇ ਜੋ ਅਤਿਅੰਤ ਤੇਜ਼ ਗਤੀ ਨਾਲ ਚੱਲ ਰਹੇ ਨੇ, ਲੇਕਿਨ ਐਸਾ ਸੁਣਨ ਤੇ ਪੜ੍ਹਨ ਵੇਖਣ ਦੇ ਚ ਨਹੀਂ ਆਉਂਦਾ ਕਿਧਰੇ ਇੱਕ ਗ੍ਰਹਿ ਦੂਸਰੇ ਗ੍ਰਹਿ ਨਾਲ ਟਕਰਾ ਗਿਆ, ਇੱਕ ਨਛੱਤਰ ਦੂਸਰੇ ਨਛੱਤਰ ਨਾਲ ਟਕਰਾ ਗਿਆ, ਔਰ ਬੜੀ ਤੇਜ਼ ਗਤੀ ਦੇ ਨਾਲ ਇਹ ਸਭ ਚੱਲ ਰਹੇ ਨੇ। ਇੱਥੋਂ ਇੱਕ ਸਪਸ਼ਟ ਹੁੰਦਾ ਹੈ ਕਿ ਕੁਝ ਵਿਧਾਨ ਹੈ, ਕੁਝ ਪਰਿਪੂਰਨ ਪ੍ਰਮਾਤਮਾ ਨੇ ਨਿਯਮ ਬਣਾ ਰੱਖੇ ਨੇ ਇਹਨਾਂ ਗ੍ਰਹਿ ਨਛੱਤਰਾਂ ਦੀ ਚਾਲ ਨੂੰ ਚਲਾਉਣ ਵਾਸਤੇ। ਸਾਹਿਬ ਕਹਿੰਦੇ ਨੇ ਕਿ ਸਾਗਰ, ਦਰਿਆ, ਪਵਨ, ਪਾਣੀ, ਗ੍ਰਹਿ, ਨਛੱਤਰ ਸਭ ਮਰਿਆਦਾ ਦੇ ਚੱਲ ਰਹੇ ਨੇ। ਤੇ ਜਦ ਇਹ ਸਭ ਕੁਝ ਮਰਿਆਦਾ ਦੇ ਚ ਹੈ, ਤਾਂ ਐ ਬੰਦੇ, ਤੂੰ ਵੀ ਆਪਣੀ ਜ਼ਿੰਦਗੀ ਨੂੰ ਮਰਿਆਦਾ ਦੇ। ਜਦ ਮਨੁੱਖ ਆਪਣੇ ਜੀਵਨ ਨੂੰ ਮਰਿਆਦਾ ਦੇ ਦਿੰਦਾ ਹੈ, ਐਸੇ ਮਨੁੱਖ ਨੂੰ ਕਹਿੰਦੇ ਨੇ ਇਹ ਪਹਿਲੇ ਪੜਾਅ ਤੇ ਪਹੁੰਚ ਗਏ, ਇਹ ਧਰਮ ਖੰਡ ਦੇ ਚ ਪਹੁੰਚ ਗਏ। ਆਪਣੀ ਜ਼ਿੰਦਗੀ ਨੂੰ ਉਸਨੇ ਮਰਿਆਦਾ ਦਿੱਤੀ ਹੈ। ਪਹਿਚਾਣ ਕੀ ਹੋਵੇਗੀ? ਉਸ ਦਾ ਬੋਲਣਾ ਮਰਿਆਦਾ ਦੇ ਚ ਹੋਵੇਗਾ, ਉਸ ਦਾ ਉੱਠਣਾ, ਬੈਠਣਾ, ਸੋਣਾ, ਜਾਗਣਾ ਮਰਿਆਦਾ ਦੇ ਚ ਹੋਵੇਗਾ, ਉਹਦਾ ਖਾਣਾ ਪੀਣਾ ਮਰਿਆਦਾ ਦੇ ਚ ਹੋਵੇਗਾ, ਉਹਦਾ ਪਹਿਨਣਾ ਮਰਿਆਦਾ ਦੇ ਚ ਹੋਵੇਗਾ, ਹੱਤਾ ਕਿ ਉਸ ਦਾ ਹੱਸਣਾ ਤੇ ਰੋਣਾ ਵੀ ਮਰਿਆਦਾ ਦੇ ਚ ਹੋਵੇਗਾ। ਐਸਾ ਨਹੀਂ ਹੋਵੇਗਾ ਕਿ ਪੇਟ ਭਰਿਓ ਪਸੁਆ ਜਿਉ ਸੋਇਓ, ਮਾਨੁਖ ਜਨਮ ਹੈ ਹਾਰਿਓ ਰੇ। ਪਸ਼ੂ ਦੀ ਤਰ੍ਹਾਂ ਉਹ ਨਹੀਂ ਸੋਵੇਗਾ ਤੇ ਪਸ਼ੂ ਦੀ ਤਰ੍ਹਾਂ ਉਹ ਨਹੀਂ ਖਾਏਗਾ। ਉਹਦਾ ਖਾਣਾ ਪੀਣਾ, ਉੱਠਣਾ ਬੈਠਣਾ, ਸੋਣਾ ਜਾਗਣਾ ਸਾਰੇ ਦਾ ਸਾਰਾ ਤਰਤੀਬ ਦੇ ਚ ਹੋਵੇਗਾ। ਜੈਸੇ ਇੱਟਾਂ ਨੂੰ ਤਰਤੀਬ ਦੇਈਏ ਤਾਂ ਮਕਾਨ ਬਣਦਾ ਹੈ, ਆਵਾਜ਼ ਨੂੰ ਤਰਤੀਬ ਦੇਈਏ ਤਾਂ ਸੰਗੀਤ ਦਾ ਜਨਮ ਹੁੰਦਾ ਹੈ, ਅੱਖਰਾਂ ਨੂੰ ਤਰਤੀਬ ਦੇਈਏ ਤਾਂ ਕਵਿਤਾ ਦਾ ਜਨਮ ਹੁੰਦਾ ਹੈ। ਜੀਵਨ ਦੀ ਇੱਕ ਇੱਕ ਨਸ ਨੂੰ, ਇੱਕ ਇੱਕ ਰੋਮ ਨੂੰ ਪਰਿਪੂਰਨ ਪ੍ਰਮਾਤਮਾ ਨੇ ਐਸੀ ਤਰਤੀਬ ਦਿੱਤੀ ਹੈ ਕਿ ਸੁੰਦਰ ਕਾਇਆ ਦਾ ਜਨਮ ਹੋਇਆ। ਅਗਰ ਤਰਤੀਬ ਨਾ ਹੁੰਦੀ ਤਾਂ ਐਸਾ ਵੀ ਹੋ ਸਕਦਾ ਹੈ ਕਿ ਅੱਖਾਂ ਸਿਰ ਦੇ ਉੱਪਰ ਲੱਗ ਜਾਂਦੀਆਂ, ਨੱਕ ਹੱਥਾਂ ਨੂੰ ਹੀ ਲੱਗ ਜਾਂਦਾ, ਦੰਦ ਪਿਛਲੇ ਪਾਸੇ ਹੀ ਹੋ ਜਾਂਦੇ। ਐਸਾ ਵੀ ਹੋ ਸਕਦਾ ਹੈ ਜਿੱਥੇ ਬਾਹਾਂ ਨੇ ਇੱਥੇ ਲੱਤਾਂ ਹੋ ਜਾਂਦੀਆਂ, ਜਿੱਥੇ ਲੱਤਾਂ ਨੇ ਇੱਥੇ ਬਾਹਾਂ ਹੋ ਜਾਂਦੀਆਂ, ਪਰ ਨਹੀਂ, ਸਰੀਰ ਦੇ ਚ ਇੱਕ ਤਰਤੀਬ ਹੈ। ਇੱਕ ਇੱਕ ਨਸ, ਇੱਕ ਇੱਕ ਰੋਮ, ਇੱਕ ਇੱਕ ਆਜ਼ਾ, ਦੰਦ, ਸਭ ਕੁਝ ਤਰਤੀਬ ਦੇ ਨਾਲ ਪਰਿਪੂਰਨ ਪ੍ਰਮਾਤਮਾ ਨੇ ਬਣਾਏ ਨੇ। ਜਦ ਸਰੀਰ ਦਾ ਢਾਂਚਾ ਸਾਰੇ ਦਾ ਸਾਰਾ ਤਰਤੀਬ ਦੇ ਚ ਹੈ, ਤਾਂ ਫਿਰ ਕਰਮਾਂ ਦਾ ਢਾਂਚਾ ਵੀ ਤਰਤੀਬ ਦੇ ਚ ਹੋਣਾ ਚਾਹੀਦਾ।
ਇਸ ਨੂੰ ਹੀ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਧਰਮ ਖੰਡ ਕਹਿੰਦੇ ਨੇ ਔਰ ਆਪ ਦਾ ਫਰਮਾਨ ਹੈ, ਇਸ ਧਰਤੀ ਦੇ ਵਿੱਚ ਐ ਬੰਦੇ, ਤੂੰ ਧਰਮ ਕਮਾਉਣ ਵਾਸਤੇ ਆਇਆ ਹੈ, ਇਹ ਧਰਤੀ ਧਰਮਸਾਲ ਹੈ। ਇੱਥੇ ਸਭ ਕੁਝ ਧਰਮ ਦੇ ਵਿੱਚ ਹੈ, ਇੱਥੇ ਸਭ ਕੁਝ ਮਰਿਆਦਾ ਦੇ ਵਿੱਚ ਹੈ। ਧਰਮ ਦੇ ਅੱਖਰੀ ਅਰਥ ਨੇ ਧਾਰਨ ਕਰਨਾ ਕਿਸੇ ਅਸੂਲ ਨੂੰ, ਨਿਯਮ ਨੂੰ, ਮਰਿਆਦਾ ਨੂੰ। ਤੋ ਸੂਰਜ, ਚੰਦ, ਤਾਰਿਆਂ ਨੇ, ਗ੍ਰਹਿ ਨਛੱਤਰਾਂ ਨੇ, ਸਾਗਰ ਨੇ ਔਰ ਪ੍ਰਿਥਵੀ ਨੇ ਧਰਮ ਧਾਰਨ ਕੀਤਾ ਹੋਇਆ, ਮਰਿਆਦਾ ਨੂੰ ਧਾਰਨ ਕੀਤਾ ਹੋਇਆ ਹੈ। ਐ ਬੰਦੇ, ਤੂੰ ਵੀ ਮਰਿਆਦਾ ਨੂੰ ਧਾਰਨ ਕਰ। ਜਿਸ ਵਕਤ ਬੰਦੇ ਦਾ ਸਭ ਕੁਝ ਮਰਿਆਦਾ ਦੇ ਵਿੱਚ ਹੋ ਜਾਂਦਾ ਹੈ ਔਰ ਉਸ ਦਾ ਜਾਪ ਜਾਰੀ ਰਹਿੰਦਾ ਹੈ, ਬੰਦਗੀ ਉਸ ਦੀ ਜਾਰੀ ਰਹਿੰਦੀ ਹੈ, ਤੋ ਐਸੇ ਪੁਰਸ਼ ਨੂੰ ਕਹਿੰਦੇ ਨੇ ਇਹ ਧਰਮ ਖੰਡ ਦੇ ਵਿੱਚ ਪਹੁੰਚ ਗਏ। ਪਰ ਇਹ ਪਹਿਲਾ ਪੜਾਅ ਹੈ। ਇੱਥੋਂ ਹੀ ਅਸੀਂ ਮਨੁੱਖ ਨੂੰ ਕਹਿ ਦਿੰਦੇ ਹੁੰਦੇ ਹਾਂ ਧਰਮੀ ਹੈ, ਕਿਉਂਕਿ ਇਸ ਦਾ ਸਭ ਕੁਝ ਨਿਯਮ ਦੇ ਵਿੱਚ ਹੈ, ਬੇਤਰਤੀਬਾ ਇਸ ਦਾ ਕੁਝ ਵੀ ਨਹੀਂ ਹੈ। ਇਹਦੇ ਬੋਲਾਂ ਦੇ ਵਿੱਚ ਤਰਤੀਬ ਹੈ, ਇਹਦੇ ਉੱਠਣ ਬੈਠਣ ਦੇ ਵਿੱਚ ਤਰਤੀਬ ਹੈ, ਇਹਦੇ ਸੌਣ ਜਾਗਣ ਦੇ ਵਿੱਚ ਤਰਤੀਬ ਹੈ, ਹੱਤਾ ਕਿ ਇਸ ਦੇ ਹੱਸਣ ਤੇ ਰੋਣ ਦੇ ਵਿੱਚ ਵੀ ਬਕਾਇਦਾ ਇੱਕ ਵਿਧੀ ਵਿਧਾਨ ਹੈ। ਜਾਪ ਜਾਰੀ ਹੋਵੇ ਤਾਂ ਫਿਰ ਧਰਮ ਖੰਡ ਤੋਂ ਸੁਰਤ ਅਗਾਂਹ ਲੰਘ ਕੇ ਪਹੁੰਚ ਜਾਂਦੀ ਹੈ ਗਿਆਨ ਖੰਡ ਦੇ ਵਿੱਚ। ਕਿਸ ਤਰ੍ਹਾਂ ਪਤਾ ਚਲੇਗਾ ਕਿ ਕੋਈ ਸਾਧਕ ਗਿਆਨ ਖੰਡ ਤੱਕ ਪਹੁੰਚ ਗਿਆ ਹੈ? ਕਿਉਂਕਿ ਦੂਸਰਾ ਪੜਾਅ ਹੈ। ਤੋ ਇਸ ਦੂਸਰੇ ਪੜਾਅ ਦੀ ਰੂਪ ਰੇਖਾ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਬਾਣੀ ਦੇ ਵਿੱਚ ਬਿਆਨ ਕਰਦੇ ਨੇ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪੌਣ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਏ, ਰੂਪ ਰੰਗ ਕੇ ਵੇਸ। ਗਿਆਨ ਖੰਡ ਦੇ ਵਿੱਚ ਪਹੁੰਚ ਕੇ ਮਨੁੱਖ ਨੂੰ ਪਤਾ ਚੱਲਦਾ ਹੈ ਕਿ ਕਈ ਅਵਤਾਰੀ ਪੁਰਸ਼ ਨੇ, ਕਈ ਗ੍ਰਹਿ ਨਛੱਤਰ ਨੇ, ਕਈ ਸੂਰਜ ਚੰਦ ਤਾਰੇ ਨੇ, ਅਣਗਿਣਤ ਪ੍ਰਿਥਵੀਆਂ ਨੇ, ਬੇਸ਼ੁਮਾਰ ਅਵਤਾਰੀ ਦੁਨੀਆ ਹੈ। ਇੱਥੇ ਪਹੁੰਚ ਕੇ ਮਨੁੱਖ ਵਿਅਕਤੀ ਦਾ ਪੁਜਾਰੀ ਨਾ ਹੋ ਕੇ ਸ਼ਕਤੀ ਦਾ ਪੁਜਾਰੀ ਹੋ ਜਾਂਦਾ ਹੈ। ਉਹਦੇ ਤਸੱਵਰ ਦੇ ਵਿੱਚ ਪ੍ਰਮਾਤਮਾ ਇੱਕ ਸ਼ਕਤੀ ਦੀ ਤਰ੍ਹਾਂ ਪ੍ਰਗਟ ਹੁੰਦਾ ਹੈ, ਨਾ ਕਿ ਇੱਕ ਵਿਅਕਤੀ ਦੀ ਤਰ੍ਹਾਂ। ਕਿਉਂਕਿ ਵਿਅਕਤੀ ਦਾ ਜਨਮ ਵੀ ਹੁੰਦਾ ਹੈ, ਉਹਦਾ ਮਰਨ ਵੀ ਹੁੰਦਾ ਹੈ, ਵਿਅਕਤੀ ਦੀ ਜ਼ਾਤ ਵੀ ਹੁੰਦੀ ਹੈ, ਪਾਤ ਵੀ ਹੁੰਦੀ ਹੈ। ਗਿਆਨ ਖੰਡ ਦੇ ਵਿੱਚ ਪਹੁੰਚ ਕੇ ਉਸ ਨੂੰ ਪਤਾ ਚੱਲਦਾ ਹੈ, ਪਰਮਾਤਮਾ ਵਿਅਕਤੀ ਨਹੀਂ। ਕੇਤੇ ਪੌਣ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਏ, ਰੂਪ ਰੰਗ ਕੇ ਵੇਸ। ਬ੍ਰਹਮੇ ਜੈਸੇ ਆਲਮ ਅਣਗਿਣਤ ਨੇ, ਸ਼ਿਵ ਜੈਸੇ ਯੋਗੀ ਅਨੇਕ ਨੇ, ਅਨੇਕਾਂ ਹੀ ਅਵਤਾਰੀ ਪੁਰਸ਼ ਨੇ।
ਜੋ ਗਾਹੇ ਬਗਾਹੇ ਰੂਏ ਜ਼ਮੀਨ ਤੇ, ਵੱਖ-ਵੱਖ ਪ੍ਰਿਥਵੀਆਂ ਤੇ ਪ੍ਰਗਟ ਹੁੰਦੇ ਰਹੇ ਨੇ। ਔਰ ਇਹ ਇਤਨਾ ਲੰਬਾ ਪਸਾਰਾ ਹੈ ਜਿਸ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ। ਗਿਆਨ ਖੰਡ ਵਿੱਚ ਪਹੁੰਚ ਕੇ ਮਨੁੱਖ ਕਿਸੇ ਹੱਦ ਤੱਕ ਅਵਤਾਰਾਂ ਦਾ ਵੀ ਪੁਜਾਰੀ ਰਹਿ ਨਹੀਂ ਜਾਂਦਾ। ਉਹ ਐਸਾ ਸਮਝਦਾ ਹੈ ਕਿ ਜੈਸੇ ਚੰਦਰਮਾ ਦੀ ਤਰਫ ਉਂਗਲ ਨਾਲ ਇਸ਼ਾਰਾ ਕੀਤਾ ਗਿਆ ਹੈ, ਪਰ ਉਂਗਲ ਚੰਦਰਮਾ ਨਹੀਂ ਹੈ। ਉਹ ਸਮਝਦਾ ਹੈ ਅਵਤਾਰ ਇੱਕ ਇਸ਼ਾਰਾ ਨੇ, ਅਵਤਾਰ ਇੱਕ ਜ਼ੀਨੇ ਦੀ ਤਰ੍ਹਾਂ ਨੇ, ਜਿਸ ਦਾ ਇਸਤੇਮਾਲ ਕਰਕੇ ਪਹੁੰਚਣਾ ਹੈ ਪ੍ਰਮਾਤਮਾ ਤੱਕ, ਈਸ਼ਵਰ ਤੱਕ। ਇਸ ਸਭ ਕੁਝ ਦੀ ਅਸਲੀਅਤ ਦਾ ਮਨੁੱਖ ਨੂੰ ਪਤਾ ਚੱਲ ਜਾਂਦਾ ਹੈ। ਭਗਤ ਕਬੀਰ ਦਾ ਗਿਆਨ ਖੰਡ ਸੰਬੰਧੀ ਇੱਕ ਬੜਾ ਸੁੰਦਰ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ। ਉਹਨਾਂ ਦਾ ਫਰਮਾਨ ਹੈ, ਕੋਟ ਸੂਰਜਾਂ ਕੇ ਪ੍ਰਗਾਸ, ਕੋਟ ਮਹਾਦੇਵ ਅਰਕ ਵਿਲਾਸ, ਦੁਰਗਾ ਕੋਟ ਜਾ ਕੇ ਮਰਦਨ ਕਰੇਂ, ਬ੍ਰਹਮਾ ਕੋਟ ਵੇਦ ਉਚਰੇਂ। ਵੀ ਕਰੋੜਾਂ ਹੀ ਸੂਰਜ ਨੇ, ਕਰੋੜਾਂ ਚੰਦਰਮਾ ਨੇ, ਕਰੋੜਾਂ ਦੁਰਗਾ ਦੇਵੀਆਂ ਨੇ, ਕਰੋੜਾਂ ਸ਼ਿਵ ਜੀ ਨੇ, ਅਨੰਤ ਕਮਲਾਪਤੀ ਵਿਸ਼ਨੂੰ ਨੇ। ਕੋਟ ਚੰਦਰਮੇ ਕਰੇਂ ਚਰਾਗ, ਸੁਰ 33 ਉਜੇਵੇਂ ਪਾਕ। ਅਖੀਰ ਦੇ ਵਿੱਚ ਤਾਂ ਕਬੀਰ ਗਿਆਨ ਖੰਡ ਦੀ ਚਰਮ ਸੀਮਾ ਨੂੰ ਛੂੰਹਦੇ ਨੇ। ਉਹ ਕਹਿੰਦੇ ਨੇ, 52 ਕੋਟ ਜਾ ਕੇ ਰੁਮਾਵਲੀ, ਰਾਵਣ ਸੈਨਾ ਜੈ ਤੈਂ ਛਲੀ। ਜਿਸ ਨੇ ਰਾਵਣ ਦੀ ਸੈਨਾ ਨੂੰ ਛਲ ਕੇ ਤਬਾਹ ਕਰ ਦਿੱਤਾ, ਰਾਵਣ ਨੂੰ ਵੀ ਮਲੀਆਮੇਟ ਕਰ ਦਿੱਤਾ, ਐਸੇ ਰਾਮ ਵੀ ਕਰੋੜਾਂ ਨੇ। ਸਹਸ ਕੋਟ ਬਹੁ ਕਹਿਤ ਪੁਰਾਨ, ਦਰਿਓਧਨ ਕਾ ਮਥਿਆ ਮਾਨ। ਜਿਸ ਨੇ ਦਰਿਓਧਨ ਦੇ ਮਾਨ ਨੂੰ ਮਿੱਟੀ 'ਚ ਮਿਲਾ ਦਿੱਤਾ, ਐਸੇ ਅਵਤਾਰੀ ਪੁਰਸ਼ ਸ਼੍ਰੀ ਕ੍ਰਿਸ਼ਨ, ਇਹ ਵੀ ਕਰੋੜਾਂ ਨੇ। ਜੈਸੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਨਾਏ। ਅਨੇਕਾਂ ਗੁਰੂ, ਪੀਰ, ਪੈਗੰਬਰ, ਅਵਤਾਰੀ ਪੁਰਸ਼, ਰਿਸ਼ੀ, ਮੁਨੀ ਰੂਏ ਜ਼ਮੀਨ ਤੇ ਹੋਏ ਨੇ। ਗਿਆਨ ਖੰਡ ਵਿੱਚ ਪਹੁੰਚ ਕੇ ਉਸ ਨੂੰ ਇਹ ਲੰਬਾ ਚੌੜਾ ਪਸਾਰਾ ਦਿਸ ਪੈਂਦਾ ਹੈ। ਇੱਥੇ ਉਸ ਦਾ ਜਾਪ ਜਾਰੀ ਰਹਿੰਦਾ ਹੈ। ਅਵਤਾਰਾਂ ਦਾ ਮਨ ਦੇ ਸਤਿਕਾਰ ਹੈ, ਲੇਕਿਨ ਉਸ ਨੂੰ ਇਤਨਾ ਅਨੁਭਵ ਹੋ ਜਾਂਦਾ ਹੈ ਕਿ ਅਵਤਾਰ ਪ੍ਰਮਾਤਮਾ ਨਹੀਂ। ਜੈਸੇ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਹੈ, ਅਵਤਾਰ ਨਾ ਪਾਵੇ ਅੰਤ, ਪਰਮੇਸ਼ਵਰ ਪਾਰਬ੍ਰਹਮ ਬੇਅੰਤ। ਉਹ ਜਿਹੜਾ ਬੇਅੰਤ ਪ੍ਰਭੂ ਹੈ, ਉਸ ਦੀ ਪੂਰਨ ਲੀਲਾ ਨੂੰ ਅਵਤਾਰੀ ਪੁਰਸ਼ ਵੀ ਨਹੀਂ ਸਮਝ ਸਕਦੇ। ਉਹ ਇਤਨਾ ਮਹਾਨ ਹੈ, ਉਹ ਇਤਨਾ ਅਸੀਮ ਹੈ। ਜਾਪ ਜਾਰੀ ਹੈ ਤਾਂ ਗਿਆਨ ਖੰਡ ਤੋਂ ਸੁਰਤ ਅਗਲੇ ਤੀਸਰੇ ਪੜਾਅ ਤੇ ਪਹੁੰਚ ਜਾਂਦੀ ਹੈ। ਤੀਸਰੇ ਪੜਾਅ ਦਾ ਨਾਮ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਰਮ ਖੰਡ ਰੱਖਿਆ ਹੈ ਤੇ ਸਰਮ ਖੰਡ ਦੀ ਵਿਆਖਿਆ ਇਸ ਪ੍ਰਕਾਰ ਹੈ।
ਸਰਮ ਖੰਡ ਕੀ ਬਾਣੀ ਰੂਪ, ਤਿੱਥੇ ਘਾੜਤ ਘੜੀਏ ਬਹੁਤ ਅਨੂਪ, ਤਾ ਕੀਆਂ ਗਲਾਂ ਕਥਿਆ ਨਾ ਜਾਏ, ਜੇ ਕੋ ਕਹੇ ਪਛੇ ਪਛਤਾਏ। ਸਰਮ ਖੰਡ ਦੇ ਵਿੱਚ ਮਨੁੱਖ ਦੀ ਬਣਤਰ ਬੜੀ ਸੁੰਦਰ ਬਣ ਜਾਂਦੀ ਹੈ। ਮਨ ਬੜਾ ਸੁੰਦਰ ਹੋ ਜਾਂਦਾ ਹੈ, ਚਿੱਤ ਬੜਾ ਸੁੰਦਰ ਹੋ ਜਾਂਦਾ ਹੈ, ਬੁੱਧੀ ਬੜੀ ਨਿਰਮਲ ਹੋ ਜਾਂਦੀ ਹੈ, ਅਹੰ ਭਾਵ ਵੀ ਮਨੁੱਖ ਦਾ ਸ਼ੁੱਧ ਹੋ ਜਾਂਦਾ ਹੈ, ਕਿਉਂਕਿ ਸਰਮ ਖੰਡ ਵਾਸਤਵਿਕ ਇੱਕ ਐਸੀ ਟਕਸਾਲ ਹੈ ਜਿੱਥੇ ਘਾੜਤ ਬੜੀ ਕਮਾਲ ਦੀ ਘੜੀ ਜਾਂਦੀ ਹੈ। ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿਧਾਂ ਕੀ ਸੁਧ। ਉੱਥੇ ਜੋ ਮਨ ਘੜਿਆ ਜਾਂਦਾ ਹੈ, ਉਹ ਦੇਵਤਿਆਂ ਦਾ ਔਰ ਰਿਸ਼ੀ ਮੁਨੀਆਂ ਦਾ ਰੂਪ ਹੁੰਦਾ ਹੈ। ਉੱਥੇ ਜੋ ਬੁੱਧੀ ਤੇ ਚਿੱਤ ਦੀ ਘਾੜਤ ਘੜੀ ਜਾਂਦੀ ਹੈ, ਉਹ ਦੇਵਤਿਆਂ ਦੀ ਤਰ੍ਹਾਂ ਹੁੰਦੀ ਹੈ। ਅਹੰ ਭਾਵ ਅਤਿਅੰਤ ਸ਼ੁੱਧ ਹੋ ਜਾਂਦਾ ਹੈ, ਮਨ ਵਿੱਚ ਗਲਤ ਫੁਰਨੇ ਨਹੀਂ ਪੈਦਾ ਹੁੰਦੇ, ਬੁੱਧੀ ਗਲਤ ਫੈਸਲਾ ਨਹੀਂ ਦਿੰਦੀ ਔਰ ਚਿੱਤ ਗਲਤ ਗੱਲਾਂ ਨੂੰ ਚੇਤੇ ਨਹੀਂ ਕਰਦਾ ਔਰ ਅਹੰ ਭਾਵ ਸ਼ੁੱਧ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਇਸ ਤਰ੍ਹਾਂ ਚਤੁਸ਼ਟਾ ਅੰਤঃਕਰਨ ਸਰਮ ਖੰਡ ਵਿੱਚ ਘੜਿਆ ਜਾਂਦਾ ਹੈ। ਜਾਪ ਕਰਦਿਆਂ ਹੋਇਆਂ ਮਨੁੱਖ ਧਰਮ ਖੰਡ ਤੋਂ ਲੰਘ ਕੇ ਗਿਆਨ ਖੰਡ ਤੱਕ, ਫਿਰ ਗਿਆਨ ਖੰਡ ਤੋਂ ਲੰਘ ਕੇ ਸਰਮ ਖੰਡ ਤੱਕ ਪਹੁੰਚਦਾ ਹੈ। ਵਾਸਤਵਿਕ ਸਰਮ ਖੰਡ ਅਤਿਅੰਤ ਸੁੰਦਰ ਖੰਡ ਹੈ, ਜਿੱਥੇ ਮਨੁੱਖ ਦੀ ਘਾੜਤ ਬੜੀ ਸੁੰਦਰ ਘੜੀ ਜਾਂਦੀ ਹੈ। ਕੋਈ ਗਲਤ ਫੁਰਨਾ ਮਨ ਵਿੱਚ ਪੈਦਾ ਨਹੀਂ ਹੁੰਦਾ, ਬੁੱਧੀ ਕਦੀ ਕੋਈ ਗਲਤ ਫੈਸਲਾ ਨਹੀਂ ਦਿੰਦੀ, ਚਿੱਤ ਦੇ ਵਿੱਚ ਕਦੀ ਕੋਈ ਗਲਤ ਖਿਆਲ ਨਹੀਂ ਪੈਦਾ ਹੁੰਦੇ ਔਰ ਅਹੰ ਭਾਵ ਅਤਿਅੰਤ ਸ਼ੁੱਧ ਹੋ ਜਾਂਦਾ ਹੈ। ਜਾਪ ਜਾਰੀ ਹੈ, ਸਾਧਨਾ ਦੇ ਵਿੱਚ ਲੀਨ ਇਹ ਸਾਧਕ, ਇਹਦੀ ਸੁਰਤ ਫਿਰ ਅਗਾਂਹ ਚੱਲ ਪੈਂਦੀ ਹੈ ਔਰ ਜੋ ਅਗਲਾ ਚੌਥਾ ਪੜਾਅ ਹੈ, ਉਸ ਨੂੰ ਕਹਿੰਦੇ ਨੇ ਕਰਮ ਖੰਡ। ਕਰਮ ਸ਼ਬਦ ਸੰਸਕ੍ਰਿਤ ਦਾ ਹੋਵੇ ਤਾਂ ਇਹਦੇ ਅੱਖਰੀ ਅਰਥ ਬਣਦੇ ਨੇ ਕੰਮ ਧੰਦਾ। ਪਰ ਕਰਮ ਸ਼ਬਦ ਪਰਸ਼ੀਅਨ ਦਾ ਹੋਵੇ ਤਾਂ ਫਿਰ ਇਸ ਦੇ ਅਰਥ ਬਣਦੇ ਨੇ ਬਖਸ਼ਿਸ਼, ਰਹਿਮਤ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਸ਼ਬਦ ਪਰਸ਼ੀਅਨ ਦਾ ਵਰਤਿਆ ਹੈ, ਬਖਸ਼ਿਸ਼ ਦਾ ਖੰਡ, ਰਹਿਮਤ ਦਾ ਖੰਡ। ਸਾਧਨਾ ਕਰਦਿਆਂ ਕਰਦਿਆਂ ਆਖਰ ਸਾਧਕ ਪਰਮਾਤਮਾ ਦੀ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ। ਕਰਮ ਖੰਡ ਦਾ ਮਤਲਬ ਹੈ ਬਖਸ਼ਿਸ਼ ਦਾ ਖੰਡ। ਜਿਵੇਂ ਸੂਰਜ ਹਰ ਵਕਤ ਹੀ ਰੋਸ਼ਨੀ ਦਿੰਦਾ ਹੈ, ਪਰ ਅੱਖਾਂ ਬੰਦ ਕਰ ਲਈਏ ਤਾਂ ਫਿਰ ਰੋਸ਼ਨੀ ਨਾਲ ਸੰਬੰਧ ਟੁੱਟ ਜਾਂਦਾ ਹੈ। ਘਰ ਦੇ ਦੁਆਰ ਚਾਰੋਂ ਪਾਸੇ ਬੰਦ ਕਰ ਲਈਏ ਤਾਂ ਕਮਰੇ ਦੇ ਵਿੱਚ ਸੂਰਜ ਦੀਆਂ ਕਿਰਨਾਂ ਦਾ ਪਹੁੰਚਣਾ ਕਠਿਨ ਹੋ ਜਾਂਦਾ ਹੈ। ਉਂਝ ਸੂਰਜ ਹਰ ਵਕਤ ਰੋਸ਼ਨੀ ਦਿੰਦਾ ਹੈ, ਹਰ ਵਕਤ ਪ੍ਰਕਾਸ਼ ਦਿੰਦਾ ਹੈ, ਪਰਮਾਤਮਾ ਹਰ ਵਕਤ ਬਖਸ਼ਿਸ਼ ਕਰਦਾ ਹੈ। ਪਰ ਜਿਸ ਵਕਤ ਸਾਡੀ ਪਿੱਠ ਆਉਂਦੀ ਹੈ, ਜਿਸ ਵਕਤ ਅਸੀਂ ਪਾਤਰ ਨਹੀਂ ਆਉਂਦੇ ਹਾਂ, ਜਿਸ ਵਕਤ ਸਾਡੀਆਂ ਅੱਖਾਂ ਬੰਦ ਆਉਂਦੀਆਂ ਨੇ, ਤਾਂ ਅਸੀਂ ਪਰਮਾਤਮਾ ਦੀ ਬਖਸ਼ਿਸ਼ ਤੋਂ ਵਾਂਝੇ ਰਹਿ ਜਾਂਦੇ ਹਾਂ। ਕਰਮ ਖੰਡ ਵਿੱਚ ਪਹੁੰਚ ਕੇ ਮਨੁੱਖ ਦੀ ਅੱਖ ਖੁੱਲ੍ਹ ਜਾਂਦੀ ਹੈ, ਰੋਸ਼ਨੀ ਨਾਲ ਸੰਬੰਧ ਜੁੜ ਜਾਂਦਾ ਹੈ, ਇਹ ਪ੍ਰਭੂ ਦੀ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ। ਸਾਹਿਬ ਕਰਮ ਖੰਡ ਦੀ ਵਿਆਖਿਆ ਇਸ ਢੰਗ ਨਾਲ ਕਰਦੇ ਨੇ ਕਿ ਕਰਮ ਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਾ ਕੋਈ ਹੋਰ। ਕਰਮ ਖੰਡ ਦੀ ਬਣਤਰ ਬੜੀ ਜ਼ੋਰ ਵਾਲੀ ਹੈ, ਬੜੀ ਮਹਾਨ ਹੈ, ਬੜੀ ਉੱਤਮ ਹੈ। ਇੱਥੇ ਬਾਣੀ ਦੇ ਵਿੱਚ ਜ਼ੋਰ ਆ ਜਾਂਦਾ ਹੈ। ਕਹਿੰਦੇ ਨੇ ਬਚਨਾਂ ਦੇ ਵਿੱਚ ਸਤਿਆ ਆ ਜਾਂਦੀ ਹੈ, ਹੱਥਾਂ ਦੇ ਵਿੱਚ ਬਰਕਤ ਆ ਜਾਂਦੀ ਹੈ, ਕਦਮਾਂ ਦੇ ਵਿੱਚ ਕ੍ਰਾਂਤੀ ਆ ਜਾਂਦੀ ਹੈ। ਸਾਡੇ ਦੇਸ਼ ਦੇ ਪ੍ਰਾਚੀਨ ਮਨੀਸ਼ ਇਹ ਕਹਿੰਦੇ ਰਹੇ ਨੇ ਕਿ ਜੋ ਭਜਨ ਦੀ ਸ਼ਿਖਰਤਾ ਨੂੰ ਛੂਹ ਲੈਂਦਾ ਹੈ, ਜੋ ਨਾਮ ਜਪਦਿਆਂ ਜਪਦਿਆਂ ਟੀਸੀ ਤੇ ਪਹੁੰਚ ਜਾਂਦਾ ਹੈ, ਉਹਦੇ ਹੱਥਾਂ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਪਦਮ ਬਣ ਜਾਂਦਾ ਹੈ। ਇਤਿਹਾਸ ਇਸ ਗੱਲ ਦਾ ਸਾਖੀ ਹੈ ਕਿ ਦੁਆਪਰੀ ਯੁੱਗ ਦੇ ਸ੍ਰੇਸ਼ਟ ਅਵਤਾਰ ਸ੍ਰੀ ਕ੍ਰਿਸ਼ਨ ਦੇ ਚਰਨਾਂ ਵਿੱਚ ਪਦਮ ਸੀ। ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਇਸ ਦਾ ਇਸ਼ਾਰਾ ਕਰਦੇ ਨੇ, ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਮਕੇ ਵਾਂਗੂੰ ਤਾਰੇ। ਜਿਸ ਤਰ੍ਹਾਂ ਰਾਤ ਨੂੰ ਤਾਰਾ ਚਮਕਦਾ ਹੈ, ਇਸ ਤਰ੍ਹਾਂ ਪਦਮ ਸ੍ਰੀ ਕ੍ਰਿਸ਼ਨ ਦੇ ਕਦਮਾਂ ਦੇ ਵਿੱਚ, ਚਰਨਾਂ ਦੇ ਵਿੱਚ ਚਮਕ ਰਿਹਾ ਸੀ। ਕਹਿਣ ਤੋਂ ਮੁਰਾਦ ਇਹ ਕਿ ਪ੍ਰਾਚੀਨ ਸਮੇਂ ਤੋਂ ਇਸ ਗੱਲ ਨੂੰ ਮੰਨਦੇ ਰਹੇ ਨੇ ਧਾਰਮਿਕ ਲੋਕ ਕਿ ਹੱਥਾਂ ਦੇ ਵਿੱਚ ਤੇ ਕਦਮਾਂ ਦੇ ਵਿੱਚ ਪਦਮ ਦਾ ਬਣ ਜਾਣਾ ਮਹਾਪੁਰਸ਼ ਹੋਣ ਦਾ ਇਹ ਸਬੂਤ ਹੈ। ਇਸ ਵਾਸਤੇ ਜਦ ਵੀ ਕਿਸੇ ਅਵਤਾਰੀ ਪੁਰਸ਼ ਦੀ ਕੋਈ ਚਰਚਾ ਚਾਰੋਂ ਪਾਸੇ ਛਿੜਦੀ ਸੀ, ਲੋਕੀ ਉਸ ਨੂੰ ਅਵਤਾਰ ਕਹਿਣਾ ਸ਼ੁਰੂ ਕਰਦੇ ਸਨ, ਤਾਂ ਵੇਖਿਆ ਜਾਂਦਾ ਸੀ ਇਹਦੇ ਹੱਥ ਦੇ ਵਿੱਚ ਜਾਂ ਪੈਰ ਦੇ ਵਿੱਚ ਪਦਮ ਹੈ ਜਾਂ ਨਹੀਂ। ਪਦਮ ਕਮਲ ਦੇ ਫੁੱਲ ਨੂੰ ਕਹਿੰਦੇ ਨੇ ਔਰ ਰੂਏ ਜ਼ਮੀਨ ਤੇ ਐਸਾ ਫੁੱਲ ਹੈ ਜਿਸ ਦੇ ਬਹੁਤ ਸਾਰੇ ਨਾਮ ਨੇ। ਕਮਲ ਨੂੰ ਸੌਰਭ ਵੀ ਆਖਿਆ ਜਾਂਦਾ ਹੈ, ਕਮਲ ਨੂੰ ਸਾਰੰਗ ਵੀ ਕਹਿੰਦੇ ਨੇ, ਕਮਲ ਨੂੰ ਕੰਜ ਵੀ ਕਹਿੰਦੇ ਨੇ, ਕਮਲ ਨੂੰ ਪਦਮ ਵੀ ਕਹਿੰਦੇ ਨੇ।
ਔਰ ਕਮਲ ਨੂੰ ਬਾਰਜ ਵੀ ਕਹਿੰਦੇ ਨੇ। ਅਣਗਿਣਤ ਨਾਮ ਇਸ ਫੁੱਲ ਦੇ ਨੇ ਔਰ ਧਾਰਮਿਕ ਦੁਨੀਆ ਦੇ ਵਿੱਚ ਇਸ ਦੀ ਬੜੀ ਸ਼੍ਰੇਸ਼ਠਤਾ ਹੈ। ਹਿੰਦੁਸਤਾਨ ਦੇ ਤਮਾਮ ਧਾਰਮਿਕ ਮੰਦਰਾਂ ਦੇ ਗੁੰਬਦ ਕਮਲ ਨੁਮਾ ਬਣਾਏ ਜਾਂਦੇ ਨੇ, ਉਹ ਕਮਲ ਦੀ ਤਰ੍ਹਾਂ ਨੇ। ਇਹ ਗੁੰਬਦ, ਇਹ ਕਮਲ ਇਸ਼ਾਰਾ ਕਰ ਰਿਹਾ ਹੈ ਕਿ ਪਾਣੀ ਕਿਤਨਾ ਹੀ ਵਧ ਜਾਏ, ਮੈਂ ਡੁੱਬਦਾ ਨਹੀਂ ਹਾਂ, ਮੈਂ ਨਿਰਲੇਪ ਰਹਿਣਾ। ਐ ਮਨੁੱਖ, ਸੰਸਾਰ ਦੀ ਸੰਪਦਾ ਕਿਤਨੀ ਹੀ ਵਧ ਜਾਏ, ਸੁੱਖ ਕਿਤਨਾ ਹੀ ਵਧ ਜਾਏ, ਜਾਂ ਦੁੱਖ ਦੀਆਂ ਲਹਿਰਾਂ ਕਿਤਨੀਆਂ ਹੀ ਟਕਰਾਵਣ, ਤੂੰ ਡੁੱਬੀਂ ਨਾ, ਤੂੰ ਮੇਰੀ ਤਰ੍ਹਾਂ ਹੀ ਖਿੜਿਆ ਰਵੀਂ। ਤੂੰ ਸੰਸਾਰ ਦੇ ਵਿੱਚ ਜਨਮ ਲੈ ਕੇ ਸੰਸਾਰ ਤੋਂ ਉੱਚਾ ਹੋਵੀਂ। ਪਾਣੀ ਦੇ ਚੋਂ ਜਨਮ ਲੈ ਕੇ ਕਮਲ ਦਾ ਫੁੱਲ ਪਾਣੀ ਤੋਂ ਨਿਰਲੇਪ ਹੋ ਜਾਂਦਾ ਹੈ। ਸੰਸਾਰ ਦੇ ਵਿੱਚ ਜਨਮ ਲੈ ਕੇ ਸੰਸਾਰ ਤੋਂ ਨਿਰਲੇਪ ਹੋ ਜਾਣਾ, ਇਹ ਕਮਲ ਦੀ ਤਰ੍ਹਾਂ ਜੀਵਨ ਹੈ। ਤੋ ਕਮਲ ਫੁੱਲ ਧਾਰਮਿਕ ਦੁਨੀਆ ਦੇ ਵਿੱਚ ਆਪਣਾ ਇੱਕ ਖਾਸ ਥਾਂ ਰੱਖਦਾ ਹੈ। ਕਹਿੰਦੇ ਨੇ, ਸਿਰਫ ਐਸਾ ਹੀ ਨਹੀਂ ਕਿ ਕਮਲ ਇੱਕ ਪ੍ਰਤੀਕ ਹੈ, ਬਲਕਿ ਜਦ ਕੋਈ ਧਰਮ ਦੀ ਚਰਮ ਸੀਮਾ ਨੂੰ ਛੂੰਹਦਾ ਹੈ, ਤਾਂ ਉਹਦੇ ਹੱਥ ਜਾਂ ਪੈਰ ਦੇ ਵਿੱਚ ਕੁਝ ਰੇਖਾ ਐਸੀ ਬਣਦੀ ਹੈ ਜਿਸ ਨੂੰ ਕਹਿੰਦੇ ਨੇ ਪਦਮ ਰੇਖਾ। ਇਹ ਪਦਮ ਰੇਖਾ ਸ੍ਰੀ ਕ੍ਰਿਸ਼ਨ ਦੇ ਚਰਨਾਂ 'ਚ ਸੀ। ਇਹ ਪਦਮ ਰੇਖਾ ਗੁਰੂ ਅਮਰਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ ਸੀ, ਜਦ ਕਿ ਹਰਿਦੁਆਰ ਦੇ ਵਿੱਚ ਇੱਕ ਬ੍ਰਾਹਮਣ ਨੇ ਆਪ ਦੇ ਚਰਨਾਂ ਨੂੰ ਵੇਖਿਆ ਤਾਂ ਸਿਰ ਝੁਕਾ ਕੇ ਡੰਡੌਤ ਕੀਤੀ। ਸਤਿਗੁਰ ਕਹਿਣ ਲੱਗੇ, ਬ੍ਰਾਹਮਣ ਦੇਵਤਾ, ਤੂੰ ਮੈਨੂੰ ਸਜਦਾ ਕਿਉਂ ਕਰ ਰਿਹਾ, ਮੈਨੂੰ ਮੱਥਾ ਕਿਉਂ ਟੇਕ ਰਿਹਾ ਹੈ? ਤਾਂ ਬ੍ਰਾਹਮਣ ਕਹਿਣ ਲੱਗਾ, ਮਹਾਰਾਜ, ਆਪ ਦੇ ਚਰਨਾਂ ਵਿੱਚ ਪਦਮ ਹੈ ਤੇ ਪਦਮ ਹੋਣਾ ਇਹ ਬ੍ਰਹਮ ਗਿਆਨੀ ਹੋਣ ਦਾ ਸਬੂਤ ਹੈ। ਪਦਮ ਹੋਣਾ ਅਵਤਾਰੀ ਪੁਰਸ਼ ਹੋਣ ਦੀ ਨਿਸ਼ਾਨੀ ਹੈ। ਤੁਹਾਡੇ ਚਰਨਾਂ ਵਿੱਚ ਤੇ ਪਦਮ ਹੈ। ਪਰ ਹੁਣ ਇਹ ਜ਼ਰੂਰੀ ਨਹੀਂ ਕਿ ਹੱਥ ਤੇ ਪੈਰ ਦੇ ਵਿੱਚ ਵਾਕਈ ਪਦਮ ਬਣ ਜਾਂਦਾ ਹੈ। ਜੈਸੇ ਕਿ ਅਸੀਂ ਦੇਖਦੇ ਹਾਂ, ਸ਼੍ਰੀ ਰਾਮ ਦੇ ਹੱਥ ਪੈਰ ਦੇ ਵਿੱਚ ਕੋਈ ਪਦਮ ਹੋਵੇ, ਐਸੀ ਕੋਈ ਚਰਚਾ ਨਹੀਂ। ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਪਦਮ ਹੋਵੇ, ਇਸ ਗੱਲ ਦਾ ਕੋਈ ਜ਼ਿਕਰ ਨਹੀਂ ਹੈ ਇਤਿਹਾਸ ਦੇ ਵਿੱਚ। ਬਾਕੀ 24 ਅਵਤਾਰਾਂ ਦੇ ਚਰਨਾਂ ਦੇ ਵਿੱਚ ਪਦਮ ਹੋਵੇ, ਸਨਾਤਨ ਮਤ ਦੇ 24 ਅਵਤਾਰ ਜਾਂ ਜੈਨੀਆਂ ਦੇ 24 ਤੀਰਥੰਕਰ ਜਾਂ ਮਹਾਤਮਾ ਬੁੱਧ, ਉਹਨਾਂ ਦੇ ਪੈਰਾਂ ਦੇ ਵਿੱਚ ਪਦਮ ਹੋਵੇ ਜਾਂ ਹੱਥ ਦੇ ਵਿੱਚ ਪਦਮ ਹੋਵੇ, ਇਸ ਤਰ੍ਹਾਂ ਦਾ ਇਤਿਹਾਸ ਦੇ ਵਿੱਚ ਕੋਈ ਸਬੂਤ ਮਿਲਦਾ ਨਹੀਂ। ਲੇਕਿਨ ਫਿਰ ਵੀ ਇਹ ਚਰਚਾ ਮਹਾਨ ਹੈ ਕਿ ਜਦ ਬੰਦਾ ਕੋਈ ਧਰਮ ਦੀ ਸ਼ਿਖਰਤਾ ਨੂੰ ਛੂਹ ਲੈਂਦਾ ਹੈ, ਉਹਦੇ ਹੱਥਾਂ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਪਦਮ ਬਣ ਜਾਂਦਾ ਹੈ।
ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਬੜਾ ਸੁੰਦਰ ਵਾਕ ਹੈ ਫੁਨੇ ਛੰਦ ਦੇ ਅੰਦਰ। ਆਪ ਫਰਮਾਨ ਕਰਦੇ ਨੇ, ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ। ਐ ਸਖੀ, ਮੇਰੇ ਹੱਥਾਂ ਦੇ ਵਿੱਚ ਪਦਮ ਬਣ ਗਏ। ਇਤਿਹਾਸ ਦੇ ਵਿੱਚ ਐਸਾ ਕੋਈ ਜ਼ਿਕਰ ਨਹੀਂ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੱਥਾਂ ਦੇ ਵਿੱਚ ਪਦਮ ਸੀ, ਲੇਕਿਨ ਇਹ ਜਿਸ ਪਦਮ ਦੀ ਤਰਫ ਇਸ਼ਾਰਾ ਕਰ ਰਹੇ ਨੇ ਗੁਰੂ ਅਰਜਨ ਦੇਵ ਜੀ, ਉਹ ਗੱਲ ਕੁਝ ਹੋਰ ਹੈ। ਦਰਅਸਲ ਜਦ ਪ੍ਰਭੂ ਚਿੰਤਨ ਕਰਦਿਆਂ ਕਰਦਿਆਂ ਮਨੁੱਖ ਸ਼ਿਖਰਤਾ ਨੂੰ ਛੂਹ ਲੈਂਦਾ ਹੈ, ਜੁੜ ਜਾਂਦਾ ਹੈ, ਤਾਂ ਉਹਦੇ ਹੱਥਾਂ ਵਿੱਚ ਬਰਕਤਾਂ ਆ ਜਾਂਦੀਆਂ ਨੇ। ਐਸੇ ਮਨੁੱਖ ਦੇ ਹੱਥ ਜਿਸ ਕੰਮ ਨੂੰ ਛੂੰਹਦੇ ਨੇ, ਕੰਮ ਸਿਰੇ ਚੜ੍ਹਦਾ ਹੈ, ਕੰਮ ਪਾਇਆ ਤਕਮੀਲ ਤੱਕ ਜਾਂਦਾ ਹੈ। ਔਰ ਇਹ ਆਮ ਕਹਾਵਤ ਹੈ, ਕੁਝ ਹੱਥ ਐਸੇ ਬੇਬਰਕਤੇ ਹੁੰਦੇ ਨੇ ਕਿ ਬਣਦੇ ਹੋਏ ਕੰਮ ਨੂੰ ਵੀ ਉਹ ਛੂਹ ਜਾਣ ਤਾਂ ਵਿਗੜ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਐਸਾ ਇੱਕ ਵਾਕ ਵੀ ਹੈ ਕਿ ਜੇ ਉਹ ਕੰਚਨ ਨੂੰ ਹੱਥ ਲਾਵੇ, ਖੇਊ ਸੇਤੀ ਰਲ ਗਿਆ। ਕਈਆਂ ਦੇ ਹੱਥ ਇਤਨੇ ਬੇਬਰਕਤੇ ਕਿ ਉਹ ਸੋਨੇ ਨੂੰ ਹੱਥ ਪਾਣ ਤਾਂ ਮਿੱਟੀ ਹੋ ਜਾਂਦਾ ਹੈ, ਪਰ ਕਈਆਂ ਦੇ ਹੱਥ ਇਤਨੇ ਬਰਕਤਾਂ ਵਾਲੇ ਕਿ ਉਹ ਵਿਗੜਦੇ ਹੋਏ ਕੰਮ ਨੂੰ ਹੱਥ ਪਾਣ ਤਾਂ ਉਹ ਸਿਰੇ ਚੜ੍ਹ ਜਾਂਦਾ ਹੈ। ਪ੍ਰਾਚੀਨ ਸਮੇਂ ਵਿੱਚ ਜਦ ਕਿਸੇ ਪੁਲ ਦਾ ਉਦਘਾਟਨ ਕਰਨਾ ਹੋਵੇ, ਕਿਸੇ ਭਵਨ ਦਾ ਸੰਗੇ ਬੁਨਿਆਦ ਰੱਖਣਾ ਹੋਵੇ, ਤਾਂ ਕੋਸ਼ਿਸ਼ ਕੀਤੀ ਜਾਂਦੀ ਸੀ ਐਸੇ ਹੱਥਾਂ ਤੋਂ ਰਖਾਇਆ ਜਾਏ ਇਹ ਨੀਂਹ ਪੱਥਰ ਜਿਹਦੇ ਹੱਥਾਂ ਵਿੱਚ ਬਰਕਤ ਹੈ। ਕੰਮ ਦੀ ਸ਼ੁਰੂਆਤ ਕਿਸੇ ਐਸੇ ਹੱਥਾਂ ਤੋਂ ਕਰਾਈ ਜਾਏ ਜਿਹਦੇ ਹੱਥਾਂ ਵਿੱਚ ਪਦਮ ਹੋਵੇ। ਪ੍ਰਾਚੀਨ ਸਮੇਂ ਸਾਡੇ ਦੇਸ਼ ਵਿੱਚ ਇਹ ਪਰੰਪਰਾ ਹੁੰਦੀ ਸੀ, ਭਾਵ ਜਿਹਦੇ ਹੱਥਾਂ ਵਿੱਚ ਬਰਕਤ ਹੋਵੇ। ਸਿਮਰਨ ਕਰਦਿਆਂ ਕਰਦਿਆਂ ਹੱਥਾਂ ਵਿੱਚ ਬਰਕਤ ਆ ਜਾਂਦੀ ਹੈ। ਇਸ ਵਾਸਤੇ ਅਸੀਸ ਦੇਣ ਦੀ ਇੱਕ ਪ੍ਰਥਾ ਵੀ ਸਾਡੇ ਦੇਸ਼ ਵਿੱਚ ਰਾਇਜ ਹੋਈ ਕਿ ਜਿਹਦੇ ਹੱਥਾਂ ਵਿੱਚ ਬਰਕਤ ਹੈ, ਉਹ ਆਪਣਾ ਹੱਥ ਯਾਚਕ ਜੋ ਉਸ ਦੇ ਕਦਮਾਂ 'ਚ ਬੈਠਾ ਹੈ, ਉਹਦੇ ਸਿਰ ਤੇ ਰੱਖ ਦੇਵੇ, ਅਸੀਸ ਦੇਵੇ। ਆਪਣੇ ਹੱਥਾਂ ਦੀ ਬਰਕਤ ਉਹਦੇ ਸੀਸ ਤੇ ਹੱਥ ਰੱਖ ਕੇ ਦੇਣ ਦਾ ਇੱਕ ਰਿਵਾਜ ਸਾਡੇ ਦੇਸ਼ ਵਿੱਚ ਬਕਾਇਦਾ ਪ੍ਰਚਲਤ ਸੀ ਔਰ ਹੁਣ ਵੀ ਕਿਸੇ ਹੱਦ ਤੱਕ ਪ੍ਰਚਲਤ ਹੈ। ਪਰ ਅਸੀਸ ਉਹੀ ਦੇ ਸਕਦਾ ਹੈ ਜਿਹਦੇ ਹੱਥਾਂ 'ਚ ਕੋਈ ਬਰਕਤ ਹੈ। ਜਿਹਦੇ ਹੱਥਾਂ 'ਚ ਕੋਈ ਬਰਕਤ ਨਹੀਂ ਹੈ, ਉਹਨੇ ਕੀ ਅਸੀਸ ਦੇਣੀ ਹੈ? ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਇੱਕ ਕਮਾਲ ਹੋ ਗਿਆ ਹੈ ਕਿ ਮੇਰੇ ਹੱਥਾਂ 'ਚ ਬਰਕਤ ਆ ਗਈ ਹੈ, ਮੇਰੇ ਹੱਥਾਂ ਵਿੱਚ ਪਦਮ ਬਣ ਗਿਆ ਹੈ। ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ।
ਭੱਟਾਂ ਦਾ ਇੱਕ ਪਾਵਨ ਪਵਿੱਤਰ ਸਵਈਆ ਹੈ, ਜਿਹਦੇ ਚ ਕਹਿੰਦੇ ਨੇ, ਹੇ ਗੁਰੂ ਅਮਰਦਾਸ ਜੀ ਮਹਾਰਾਜ, ਤੁਹਾਡਾ ਜੋ ਦਾਇਆਂ ਹੱਥ ਹੈ, ਉਹਦੇ ਚ ਪਦਮ ਬਣ ਗਏ। ਬਾਰਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋਹੈ। ਧਰਮ ਗ੍ਰੰਥਾਂ ਵਿੱਚ ਪਦਮ ਦੀ ਜੋ ਇਤਨੀ ਲੰਬੀ ਚੌੜੀ ਚਰਚਾ ਹੈ, ਇਹ ਸਿਰਫ ਚਰਚਾ ਹੀ ਨਹੀਂ, ਇਸ ਦੇ ਵਿੱਚ ਬਹੁਤ ਵੱਡੀ ਸੱਚਾਈ ਹੈ। ਹੱਥ ਦੇ ਵਿੱਚ ਲਾਜ਼ਮੀ ਬਰਕਤਾਂ ਆ ਜਾਂਦੀਆਂ ਨੇ ਸਿਮਰਨ ਕਰਨ ਵਾਲੇ ਮਨੁੱਖ ਦੇ। ਜੋ ਸਿਮਰਨ ਕਰਦਾ ਹੈ, ਉਹਦੇ ਬਚਨਾਂ ਦੇ ਸਤਿਆ ਆ ਜਾਂਦੀ ਹੈ, ਉਹਦੇ ਕਦਮਾਂ ਦੇ ਵਿੱਚ ਕ੍ਰਾਂਤੀ ਆ ਜਾਂਦੀ ਹੈ, ਉਹਦੇ ਹੱਥਾਂ ਦੇ ਵਿੱਚ ਬਰਕਤ ਆ ਜਾਂਦੀ ਹੈ। ਉਹਦੇ ਕਦਮ ਜਿਸ ਪਾਸੇ ਚੱਲਣ, ਕ੍ਰਾਂਤੀ ਆਉਂਦੀ ਹੈ, ਕੁਝ ਪਲਟਾ ਆਉਂਦਾ ਹੈ। ਉਹਦੇ ਹੱਥ ਜਿਸ ਕੰਮ ਨੂੰ ਛੂਹਣ, ਸਿਰੇ ਚੜ੍ਹਦੇ ਨੇ। ਔਰ ਉਹਦੇ ਬਚਨਾਂ ਦੇ ਵਿੱਚ ਇਤਨੀ ਸਤਿਆ ਆਉਂਦੀ ਹੈ, ਇਹਨੂੰ ਸੁਣ ਕੇ ਸੰਸਾਰੀਆਂ ਦੇ ਮਨ ਬਦਲ ਜਾਂਦੇ ਨੇ। ਜਿਸ ਕੇ ਅੰਤਰ ਬਸੇ ਨਿਰੰਕਾਰ, ਤਿਸ ਕੀ ਸੀਖ ਤਰੇ ਸੰਸਾਰ। ਜਿਹਦੇ ਅੰਦਰ ਪ੍ਰਮਾਤਮਾ ਵਸਦਾ ਹੈ, ਉਹਦੀ ਸਿੱਖਿਆ ਦੇ ਵਿੱਚ ਸਤਿਆ ਆਉਂਦੀ ਹੈ, ਉਹਦੇ ਬਚਨਾਂ ਦੇ ਵਿੱਚ ਸਤਿਆ ਆਉਂਦੀ ਹੈ, ਉਹਦੇ ਬਚਨਾਂ ਦੇ ਵਿੱਚ ਤਾਕਤ ਆਉਂਦੀ ਹੈ। ਤਦੀ ਤੇ ਮੇਰੇ ਪਾਤਸ਼ਾਹ ਕਹਿੰਦੇ ਨੇ, ਕਰਮ ਖੰਡ ਦੇ ਵਿੱਚ ਪਹੁੰਚ ਕੇ ਮਨੁੱਖ ਦੀ ਬਾਣੀ ਦੇ ਵਿੱਚ ਜ਼ੋਰ ਆ ਜਾਂਦਾ ਹੈ, ਕਰਮ ਖੰਡ ਕੀ ਬਾਣੀ ਜੋਰ। ਤੋ ਭੱਟ ਕਹਿ ਰਹੇ ਨੇ, ਬਾਰਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋਹੈ, ਰਿੱਧ ਬਸੇ ਬਾਵਾਂਗ ਜੋ ਤੀਨ ਲੋਕਾਂਤਰ ਮੋਹੈ। ਭੱਟ ਕਹਿੰਦੇ ਨੇ, ਹੇ ਗੁਰੂ ਅਮਰਦਾਸ ਜੀ, ਤੁਹਾਡਾ ਜੋ ਦਾਇਆਂ ਹੱਥ ਹੈ, ਇਹਦੇ 'ਚ ਪਦਮ ਹੈ। ਇਤਿਹਾਸ ਇਹ ਕਹਿੰਦਾ ਹੈ ਕਿ ਪਦਮ ਗੁਰੂ ਅਮਰਦਾਸ ਜੀ ਮਹਾਰਾਜ ਦੇ ਚਰਨਾਂ ਦੇ ਸੀ, ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚ ਭੱਟ ਬੋਲਦੇ ਨੇ ਕਿ ਪਦਮ ਗੁਰੂ ਅਮਰਦਾਸ ਜੀ ਮਹਾਰਾਜ ਦੇ ਹੱਥ ਦੇ ਵਿੱਚ ਸੀ। ਇਤਿਹਾਸ ਤੇ ਬਾਣੀ ਦੇ ਵਿੱਚ ਇਹ ਅੰਤਰਾ ਕਿਉਂ ਹੈ? ਇਤਿਹਾਸ ਆਪਣੀ ਥਾਂ ਤੇ ਠੀਕ ਹੈ ਔਰ ਬਾਣੀ ਆਪਣੀ ਥਾਂ ਤੇ ਸੱਚ ਨੂੰ ਪੇਸ਼ ਕਰ ਰਹੀ ਹੈ। ਇਤਿਹਾਸ ਦੇ ਵਿੱਚ ਜਿਸ ਪਦਮ ਦਾ ਜ਼ਿਕਰ ਹੈ ਬਈ ਉਹ ਚਰਨਾਂ ਦੇ ਵਿੱਚ ਹੈ, ਜੋਤਿਸ਼ ਵਿਦਿਆ ਦੇ ਕਥਨ ਅਨੁਸਾਰ ਜੋ ਪਦਮ ਦੀ ਤਰ੍ਹਾਂ ਰੇਖਾ ਪੈਰਾਂ ਦੇ ਵਿੱਚ ਬਣ ਜਾਂਦੀਆਂ ਨੇ, ਇਤਿਹਾਸ ਦੇ ਵਿੱਚ ਉਸ ਦਾ ਜ਼ਿਕਰ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚ ਭੱਟਾਂ ਨੇ ਜਿਸ ਪਦਮ ਦਾ ਜ਼ਿਕਰ ਕੀਤਾ, ਉਹ ਇਹ ਕਿ ਹੱਥਾਂ ਦੇ ਵਿੱਚ ਬਰਕਤ ਆ ਜਾਂਦੀ ਹੈ, ਹੱਥਾਂ ਦੇ ਵਿੱਚ ਸਤਿਆ ਆ ਜਾਂਦੀ ਹੈ, ਹੱਥਾਂ ਦੇ ਵਿੱਚ ਤਾਕਤ ਆ ਜਾਂਦੀ ਹੈ। ਹੇ ਗੁਰੂ ਅਮਰਦਾਸ ਜੀ, ਤੁਹਾਡਾ ਜੋ ਦਾਇਆਂ ਹੱਥ ਹੈ, ਇਹਦੇ 'ਚ ਬਰਕਤਾਂ ਆ ਗਈਆਂ, ਇਹਦੇ 'ਚ ਪਦਮ ਬਣ ਗਿਆ। ਬਾਰਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋਹੈ। ਜਿਤਨੀਆਂ ਸਿੱਧੀਆਂ ਨੇ, ਉਹ ਤੁਹਾਡੇ ਮੁਖੜੇ ਨੂੰ ਤੱਕ ਰਹੀਆਂ ਨੇ ਵੀ ਤੁਹਾਡੀ ਰਸਨਾ ਤੋਂ ਕੋਈ ਬਚਨ ਨਿਕਲੇ ਤੇ ਉਹ ਕੰਮ ਕਰਨ। ਰਿੱਧ ਬਸੇ ਬਾਵਾਂਗ ਜੋ ਤੀਨ ਲੋਕਾਂਤਰ ਮੋਹੈ। ਪਰ ਤੁਹਾਡਾ ਜਿਹੜਾ ਬਾਇਆਂ ਹੱਥ ਹੈ, ਉਹ ਵੀ ਖਾਲੀ ਨਹੀਂ, ਤੁਹਾਡੇ ਬਾਏਂ ਹੱਥ ਦੇ ਵਿੱਚ ਰਿੱਧੀਆਂ ਨੇ।